ਉਹ ਇੱਥੇ ਹੀ ਆ ਯਾਰ, ਮੈਂ ਬਾਹਰ ਖਲੋਤਾ ਹਵੇਲੀ 'ਚ, ਆ ਜਾਗਾ ਇੱਥੇ ਹੀ। ਆ ਯਾਰ ਗਾ, ਮੁੜ ਕੇ ਜਾਣਾ ਵਾ। ਆ।
ਆ ਬਸ ਠੀਕ ਵਾ। ਕਿੱਦਾਂ ਜੋਬਨ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਯਾਰ ਮੈਂ ਤੁਹਾਨੂੰ ਘਰ ਲੱਭਦਾ ਰਹਿਣਾ ਵਾਂ, ਨਾ ਤੁਸੀਂ ਫੋਨ ਚੁੱਕਦੇ ਦੋਵੇਂ ਭਰਾ। ਤੂੰ ਆ ਕੇ ਇੱਥੇ ਬੈਠਾ ਲਵਲੀ ਘਰ।
ਉਹ ਯਾਰ ਹਵੇਲੀ ਡਿਆ ਸੀ ਬਣਾਉਣ ਤੇ ਕਹਿੰਦਾ ਵੀ ਆਈ ਮਾੜਾ ਜਿਹਾ ਮਾਰੀ ਫੇਰਾ, ਤੇ ਸ਼ਹਿਰ ਜਾਣਾ ਸੀ ਕੰਮ। ਤੇ ਇਦਾਂ ਹੀ।
ਸ਼ਹਿਰ ਨੂੰ ਤੁਰੇ ਰਿਓ, ਠੀਕ ਆ, ਤੇ ਮੇਰੇ ਪੈਸੇ ਨਾ ਦਿਓ, ਮੈਨੂੰ ਵਿਆਜ ਪੈਣ ਨੂੰ ਤਿਆਰ ਵਾ।
ਉਹ ਯਾਰ ਮੇਰੀ ਗੱਲ ਸੁਣ, ਅੱਜ ਤੇ 1 ਤਰੀਕ ਹੋਈ ਆ। ਨਾਲੇ ਮੇਰੀ ਗੱਲ ਸੁਣ, ਸਿੱਧੀ ਗੱਲ ਵਾ, ਹਿਸਾਬ ਆ ਤੇਰਾ ਵੱਡੇ ਭਾ ਨਾਲ, ਉਹਦੇ ਨਾਲ ਗੱਲ ਕਰ ਜਿਹੜੀ ਕਰਨੀ ਆ, ਮੈਨੂੰ ਥੋੜੀ ਪਤਾ ਪੈਸਿਆਂ ਦਾ ਹਿਸਾਬ ਕੋਈ।
ਜਦੋਂ ਵੱਡੇ ਭਾ ਨਾਲ ਹਿਸਾਬ ਨਾ, ਫਿਰ ਘਰ ਜਾਣ ਤੋਂ ਰੋਕੀ ਦਾ ਨਹੀਂ ਹੋਈਦਾ, ਫਿਰ ਘਰੋਂ ਨਹੀਂ ਬਾਹਰ ਨਿਕਲਦੀ ਦਾ ਕਿ ਮੇਰੇ ਘਰ ਨਹੀਂ ਆਉਣਾ।
ਨਹੀਂ ਨਹੀਂ, ਤੂੰ ਉੱਥੇ ਭਰਾ ਉਹਦੇ ਨਾਲ ਕਰ ਜਾ ਕੇ ਗੱਲ ਜਿਹੜੀ ਕਰਨੀ ਆ, ਮੇਰੇ ਨਾਲ ਕੋਈ ਗੱਲ ਹੀ ਨਹੀਂ, ਬਾਤ ਨਹੀਂ। ਉਹ ਗਿਆ ਸੀ ਇੱਕ ਦੋ ਦਿਨ ਬਾਹਰ ਤੇ ਹੁਣ ਆ ਗਿਆ ਵਾ ਘਰ, ਘਰੇ ਬੈਠਾ ਵਾ।
ਉਹ ਯਾਰ ਝੂਠ ਬੋਲੀ ਜਾਣਾ ਤੂੰ ਵੀ, ਉਹ ਝੂਠ ਬੋਲਿਆ ਘਰੇ ਹੀ ਉਦੋਂ, ਮੈਨੂੰ ਕਿਹੜਾ ਪਤਾ ਨਹੀਂ ਲੱਗਾ।
ਉਹ ਚੱਲ ਜੇ ਮੈਂ ਝੂਠ ਬੋਲਤਾ ਸੀ ਉਦਣ ਤੇ ਮੈਂ ਤੇ ਹੁਣ ਕਹਿਣ ਡਿਆ ਵਾਂ ਵੀ ਘਰੇ ਹੋਣਾ ਵਾ।
ਤੇ ਫਿਰ ਇਦਾਂ ਨਹੀਂ ਨਾ ਕਰੀਦਾ, ਝੂਠ ਨਹੀਂ ਨਾ ਬੋਲੀਦਾ ਅਗਲੇ ਬੰਦੇ ਨੂੰ।
ਯਾਰ ਮੇਰੀ ਗੱਲ ਸੁਣ ਦਲਜੀਤ, ਕਮੇਟੀ ਤੂੰ ਚੁੱਕੀ, ਤੂੰ ਉਹਦੇ ਕੋਲ ਪਾਈ ਆ, ਤੁਹਾਡਾ ਦੋਵਾਂ ਜੀਆਂ ਦਾ ਹਿਸਾਬ ਆਪਸ 'ਚ ਹਨਾ। ਚਲੋ ਮੈਂ ਤੈਨੂੰ ਕਹਿ ਤੀ ਨਹੀਂ ਗੱਲ, ਬਾਹਰ ਸੀਗਾ, ਚਲੋ ਘਰੋਂ ਬਾਹਰ ਸੀਗਾ ਉਦੋਂ, ਘਰ ਵੀ ਨਹੀਂ ਹੈਗਾ। ਜੇ ਹੁੰਦਾ ਤੇ ਮੈਂ ਤੈਨੂੰ ਕੱਲ ਹੀ ਕਹਿਣਾ ਸੀ। ਬਾਕੀ ਇਹ ਆ ਵੀ ਉਹ ਘਰੇ ਹੀ ਆ, ਫੋਨ ਮੇਰੇ ਕੋਲ ਕਈ ਵਾਰੀ ਹੁੰਦਾ ਫੋਨ, ਕਈ ਵਾਰੀ ਪੱਠੇ ਵੱਢਣ ਗਈ ਹੋਈਦਾ, ਹੁਣ ਸ਼ਹਿਰ ਚੱਲਿਆ ਲਵੀ ਨਾਲ ਗੱਲ ਹੋਣ ਡਈ ਆ, ਤੇ ਇਹ ਆ ਵੀ ਕਈ ਵਾਰੀ ਫੋਨ ਦਾ ਨਹੀਂਗਾ ਪਤਾ ਲੱਗਦਾ। ਤੇ
ਉਹ ਫੋਨ ਦਾ ਤਾਂ ਨਹੀਂ ਪਤਾ ਲੱਗਦਾ। ਮੇਰੀ ਸੁਣ ਲੈ ਗੱਲ, ਜੇ ਮੈਨੂੰ ਕੱਲ ਤੱਕ ਪੈਸੇ ਨਾ ਨਾ ਮਿਲੇ, ਫੇਰ ਨਾ ਆਖਿਓ ਸਾਡੇ ਟੱਬਰ ਦੀ ਮਿੱਟੀ ਪਲੀਤ ਕੀਤੀ ਆ।
ਉਹ ਭਰਾ ਮੈਨੂੰ ਧਮਕੀਆਂ ਦੇਣ ਦੀ ਕਿ ਲੋੜ ਹੀ ਨਹੀਂ ਤੈਨੂੰ, ਮੇਰੇ ਨਾਲ ਤੇਰਾ ਕੋਈ ਹਿਸਾਬ ਹੋਵੇ ਤੇ ਫੇਰ ਹੀ ਆ।
ਉਹ ਫੇਰ ਭਰਾ ਚੇਤਾ ਆ ਜਾਣਾ ਨਾ, ਮੇਰੇ ਭਰਾ ਨੇ ਇਦਾਂ ਕੀਤੀ ਆ।
ਉਹ ਨਹੀਂ ਯਾਰ, ਮੈਂ ਤੈਨੂੰ ਕਹਿਣ ਡਿਆ ਵੀ ਤੂੰ ਉਹ ਪੈਸੇ ਲੈਣੇ ਆ, ਤੂੰ ਉਹ ਕੋਲ ਪੈਸੇ ਲੈ ਲਾ ਜਾ ਕੇ। ਮੈਂ ਜੇ ਤੇ ਤੈਨੂੰ ਡੱਕਾਂ ਤੇ ਫੇਰ ਤੂੰ ਮੈਨੂੰ ਕਹਿ।
ਮੈਂ ਤਾਂ ਲਵਲੀ ਨਾਲ ਵੀ ਗੱਲ ਕੀਤੀ ਸੀ ਕਿ ਆਹ ਕੰਮ ਕਰਨ ਦੇ ਯਾਰ ਮੇਰੇ ਨਾਲ, ਮੈਂ 50,000 ਘੱਟ ਤੇ ਕਮੇਟੀ ਚੁੱਕੀ ਆ, ਇਹ ਮੈਨੂੰ ਪੈਸੇ ਨਹੀਂ ਦੇਣ ਦੇ ਯਾਰ।
ਹੂੰ। ਨਹੀਂ ਤੇ ਤੂੰ ਮੇਰੀ ਗੱਲ ਸੁਣ, ਜਦੋਂ ਤੂੰ ਬੋਲੀ ਦਿੱਤੀ ਸੀ ਤੂੰ ਉਦੋਂ ਕਹਿੰਦਾ ਵੀ ਪੈਸੇ ਇਕੱਠੇ ਕਰਾ ਕੇ ਬੰਦੇ।
ਉਹ ਯਾਰ ਪੈਸੇ ਉਦੋਂ ਥੋੜੀ ਮਿਲ ਜਾਂਦੇ, 5 ਦਿਨਾਂ ਬਾਅਦ ਪੈਸੇ ਮਿਲਦੇ ਆ, ਪਤਾ ਹੈਗਾ ਕਮੇਟੀ ਦਾ।
ਉਹ 5 ਦਿਨਾਂ ਬਾਅਦ ਤੇ ਦਈ ਦੇ ਆ, ਪਰ ਤੂੰ ਉਹਦੇ ਮਗਰ ਪੈਂਦਾ ਉਦੋਂ ਹੀ।
ਉਹ ਘਰ ਲੱਭੇ ਤੇ ਮਗਰ ਪਾਵਾਂ ਨਾ, ਉਹ ਫੋਨ ਚੁੱਕਦਾ ਵਾ।
ਹੁਣ 20 ਤਰੀਕ ਦੀ ਬੋਲੀ ਹੋਈ ਆ, ਅੱਜ ਕਿੰਨੀ ਇੱਕ ਹੋ ਗਈ, ਫੇਰ 10 ਦਿਨ ਤੇ ਹੋ ਗਏ ਆ।
ਆ ਤੇ ਕਿੰਨੇ ਕਿ ਫੇਰੇ ਮਾਰੀ ਜਾਵਾਂ, ਮੈਂ ਸ਼ਦਾਈ ਹੋ ਗਿਆ ਵਾਂ। ਇਹ ਜੋਬਨ ਤੂੰ ਆਪ ਹੀ ਸੋਚ ਯਾਰ, ਸਿਆਣਾ ਬਣ ਤੂੰ ਵੀ।
ਚੱਲ ਕੋਈ ਗੱਲ ਨਹੀਂ, ਤੂੰ ਚੱਲ ਜਾ ਘਰ, ਉੱਥੇ ਘਰੇ ਹੋਣਾ ਵਾ ਤੇ ਉਹਦੇ ਨਾਲ ਕਰ ਲੈ ਗੱਲ।
ਮੈਂ ਚੱਲਿਆ ਵਾਂ ਘਰ, ਠੀਕ ਹੈ ਨਾ? ਫੇਰ ਨਾ ਆਖਿਓ ਜੇ ਮੈਂ ਕੋਈ ਕਿਹਾ ਤੇ।
ਨਹੀਂ ਕੋਈ ਨਹੀਂ ਹੋਇਆ ਤੂੰ। ਆ ਚੰਗਾ ਕੰਮ ਹੀ ਉਹ, ਗਲਤੀ ਕਰੇ ਵੱਡਾ ਤੇ ਗਾਲਾਂ ਮੈਨੂੰ ਕੱਢਣ ਦੇ ਦੱਸ। ਮੇਰਾ ਕੋਈ ਕਸੂਰ ਆ ਵਿੱਚ? ਹਿਸਾਬ ਤੇਰਾ ਉਹਦੇ ਨਾਲ, ਪੈਸੇ ਤੂੰ ਉੱਕੋਂ ਲੈਣੇ, ਮੈਨੂੰ ਕੀ ਕਹਿਣ ਡਿਆ ਬੰਦਾ ਪੁੱਛੇ। ਉਹ ਭਰਾ ਕਿੱਥੇ ਰਹਿ ਗਿਆ ਹਾਂ ਤੂੰ?
ਹੋਰ ਠੀਕ ਠਾਕ?
ਠੀਕ, ਵਧੀਆ, ਠੀਕ ਠਾਕ, ਤੂੰ ਸੁਣਾ?
ਬਾਹਰ ਕੌਣ ਡਿਆ ਸੀ ਬੋਲਣ?
ਓਏ ਬੋਲਣਾ ਕਿੰਨੇ, ਦਲਜੀਤ ਆਇਆ ਸੀਗਾ ਯਾਰ ਇੱਥੇ, ਮੈਂ ਤੇ ਹਵੇਲੀ ਵੇਖਣ ਡਿਆ ਤੇਰੀ, ਮੈਂ ਕਿਹਾ ਚੱਲ।
ਮੈਂ ਅੱਗੇ ਕਹਿਣ ਡਿਆ ਉਹਦੀ ਆਵਾਜ਼ ਲੱਗਣ ਡਈ ਆ, ਚਲ ਗਿਆ ਵਾ?
ਚੱਲ ਗਿਆ ਵਾ ਗਾਲਾਂ ਗੁਲਾਂ ਕੱਢ ਕੇ।
ਅੱਛਾ ਅੱਛਾ।
ਹਵੇਲੀ ਤੇ ਵਧੀਆ ਯਾਰ, ਵਧੀਆ ਬਣਾਤੀ ਹੈ।
ਓਏ ਆਹੋ ਆ, ਹੁਣ ਮਿੱਟੀ ਮੁੱਟੀ ਪਾਉਣ ਵਾਲੀ ਆ ਸਾਰੀ ਇਹਦੇ ਵਿੱਚ।
ਆਓ ਪਰੇ ਬਰਾਂਡਾ ਪਰੇ ਆ।
ਆਹੋ ਉਧਰ ਵਾ ਬਰਾਂਡਾ।
ਚੱਲ ਵਧੀਆ ਯਾਰ ਗਾ।
ਤੇ ਉਹ ਕੱਲ ਹੀ ਬੋਲਣ ਡਿਆ ਸੀ?
ਯਾਰ ਕੀ ਦੱਸਾਂ, ਕਾਲੀ ਬੋਲਣ ਡਿਆ ਸੀ।
ਹਾਂ।
ਪੈਸੇ ਇਹਨੇ ਲੈਣੇ ਆ ਕਮੇਟੀ ਦੇ ਮੁਖਤਿਆਰ ਕੋਲ, ਤੇ ਉਹ ਮੇਰੇ ਦੁਆਲੇ ਹੋਇਆ ਵਾ ਵੀ ਇਹ ਨਾ ਮੁਖਤਿਆਰ ਫੋਨ ਚੁੱਕਦਾ ਤੇ ਨਾ ਮਿਲਦਾ ਵਾ।
ਅੱਛਾ ਅੱਛਾ।
ਤੇ ਯਾਰ ਮੇਰਾ ਥੋੜੀ ਕਸੂਰ ਆ ਇਹਦੇ ਵਿੱਚ ਕੋਈ, ਗੱਲ ਕਰੇ ਉਹਦੇ ਨਾਲ ਜਾ ਕੇ।
ਓਏ ਆਹੋ, ਕਮੇਟੀ ਤੇ ਉਹਨੇ ਪਾਈ ਆ ਤੇ ਉਹਦੇ ਵਾਲੀ ਪਾਈ ਆ, ਉਹਨੂੰ ਪੁੱਛੇ।
ਆਹੋ, ਜਦੋਂ ਬੰਦਾ ਪੁੱਛੇ ਤੂੰ ਕਮੇਟੀ ਪਾਈ ਸੀ, ਤੂੰ ਮੈਨੂੰ ਪੁੱਛ ਕੇ ਪਾਈ ਵੀ ਜੋ ਮੈਂ ਕਮੇਟੀ ਪਾਉਣ ਲੱਗਾ, ਉਦੋਂ ਹਿਸਾਬ ਤੇਰਾ ਸਿੱਧਾ ਉਹਦੇ ਨਾਲ, ਤੇ ਹੁਣ ਉਹ ਪੈਸੇ ਦੇਣੇ ਤੇ ਮੇਰੇ ਦੁਆਲੇ ਹੋਣ ਡਿਆ।
ਆਹੋ। ਤੇ ਮੇਰੀ ਗੱਲ ਸੁਣ, ਉਹਦਾ ਪੈਸੇ ਦੇ ਦੇਣੇ ਚਾਹੀਦੇ। ਪੈਸੇ ਹੈ ਕਿੱਥੇ ਆ? ਜਦੋਂ ਉਹਨੇ ਚੁੱਕੀ ਆ ਤੇ ਉਹਨੂੰ ਦਓ ਪੈਸੇ, ਫਿਰ ਗਾਂਹ ਗਲੋਂ ਲਾਓ ਉਹਨੂੰ।
ਪੈਸਿਆਂ ਦਾ ਯਾਰ ਕੀ ਦੱਸੀਏ ਤੈਨੂੰ, ਪੈਸੇ ਹੋਣ ਘਰ ਤੇ ਦਈਏ, ਪੈਸੇ ਘਰ ਹੀ ਨਹੀਂ ਹੈਗੇ।
ਹਾਂ। ਤੇ ਕਿੱਥੇ ਗਏ ਪੈਸੇ ਫਿਰ?
ਪੈਸੇ ਹੁਣ ਵੱਡਾ ਭਾਈ ਕਹਿੰਦਾ ਭਰਾ ਇਹਨਾਂ ਦੀਆਂ ਕਹਿਣ ਸੁਣਦੀਆਂ ਗੱਲਾਂ ਮੈਨੂੰ ਨਹੀਂ ਪਤਾ।
ਅੱਛਾ।
ਪੈਸੇ ਕਹਿੰਦਾ ਸੀ ਕਿ ਮੈਂ ਪਰਮੀਤ ਨੂੰ ਕਿਹਾ ਸੀਗਾ ਵੀ ਰੱਖ ਲਾ ਸਾਂਭ ਕੇ, ਤੇ ਕਹਿੰਦਾ ਇਹਨੇ ਰੱਖੇ ਨਹੀਂ ਤੇ ਮੈਂ ਅਲਮਾਰੀ 'ਚ ਰੱਖਤੇ ਤੇ ਪੈਸੇ ਗਾਇਬ ਹੋ ਗਏ।
ਆਹੋ
ਆਓ ਦੱਸ, ਹੁਣ ਬੰਦਾ ਪੁੱਛੇ ਵੀ ਤੁਹਾਡੀ ਅਲਮਾਰੀ 'ਚ ਪੈਸੇ ਪਏ ਤੁਸੀਂ ਰੱਖੇ,
ਆਹੋ। ਘਰੋਂ ਕਿੱਥੇ ਗਾਇਬ ਹੋਏ? ਨਹੀਂ ਯਾਰ, ਹੈਂ, ਦੋਵੇਂ ਜੀ ਤੁਸੀਂ ਤੇ ਦੋਵੇਂ ਜੀ ਉਹ, ਤੇ ਕਿੱਥੇ ਚਲ ਗਏ ਪੈਸੇ?
ਉਹ ਇਹੋ ਗੱਲ ਦਾ ਤੇ ਪੰਗਾ ਸਾਰਾ।
ਕਿ ਤੀਜਾ ਬੰਦਾ ਵੀ ਆਇਆ ਘਰ ਕੋਈ?
ਕੋਈ ਵੀ ਨਹੀਂ, ਨਾ ਜੰਦਰਾ ਟੁੱਟਾ ਨਾ ਗੱਲ ਨਾ ਬਾਤ। ਅਸੀਂ ਤੇ ਭਰਾ ਆਪਣਾ ਕਮਰਾ ਵੀ ਸਾਰਾ ਚੈੱਕ ਕਰਾਇਆ, ਮੈਂ ਕਿਹਾ ਸਾਡਾ ਕਮਰਾ ਫੋਲੋ, ਜੇ ਤੁਹਾਨੂੰ ਲੱਭਣ ਪੈਸੇ ਤੇ ਮੈਂ ਕਿਹਾ ਬੇਸ਼ੱਕ ਸਾਡਾ ਨਾਂ ਲਾ ਦੇ, ਕੋਈ ਗੱਲ ਨਹੀਂ। ਮੈਂ ਤੇ ਇਹ ਵੀ ਕਿਹਾ, ਮੈਂ ਕਿਹਾ ਪੁਲਿਸ 'ਚ ਰਿਪੋਰਟ ਦੇ, ਮੈਂ ਕਿਹਾ ਪੁਲਿਸ ਆਪੇ ਕਢਾ ਲੈਣਾ ਉਹਨੇ ਕਿੱਥੇ ਪੈਸੇ ਕਿੱਥੇ ਨਹੀਂ।
ਹੂੰ। ਮੇਰੀ ਗੱਲ ਸੁਣ, ਇਹ ਚ ਤੇਰੀ ਵੀ ਬਦਨਾਮੀ ਆ ਨਾਲ ਹੀ। ਹੈਂ, ਹੁਣ ਤੈਨੂੰ ਬੋਲ ਕੇ ਗਿਆ ਵਾ, ਭਰਾ ਤੇ ਤੇਰਾ ਹੀ ਆ ਨਾ।
ਆਹ ਉਹ ਇੱਥੇ ਸਾਰੇ ਬੰਦੇ ਵੇਖਣ ਡੇ ਸੀ ਯਾਰ, ਮੈਂ ਇੰਨੀ ਸ਼ਰਮ ਮਹਿਸੂਸ ਹੋਈ ਮੈਨੂੰ, ਮੈਂ ਕਿਹਾ ਯਾਰ ਦੱਸ ਕੀ ਕੰਮ ਕਰਨ ਡਿਆ।
ਹੁਣ ਬੋਲ ਕੇ ਤੇਰੇ ਨਾਲ ਚਲ ਗਿਆ ਤੇ ਫਾਇਦਾ ਤੇ ਉਹਨੂੰ ਹੀ ਆ, ਤੇ ਪੈਸੇ ਵੀ ਉਹਦੇ ਕੋਲ ਹੀ ਆ।
ਆਹੋ
ਘਰੋਂ ਕਿੱਥੇ ਜਾਣੇ ਸੀ ਪੈਸੇ?
ਯਾਰ ਹੁਣ ਕਹਿਣ ਨੂੰ ਜੀ ਨਹੀਂ ਕਰਦਾ, ਭਾਬੀ ਦਾ ਭਰਾ ਵੀ ਬਾਹਰ ਜਾਣਾ ਵਾ ਉਹਨੇ।
ਅੱਛਾ ਅੱਛਾ।
ਆਹੋ, ਹੁਣ ਕੀ ਪਤਾ ਪੈਸੇ ਉਧਰ ਨਹੀਂ ਚੱਲ ਗਏ, ਜਾਂ ਹੁਣ ਮੰਨ ਲਾ ਮੁਖੇ ਦੇ ਮਨ 'ਚ ਹੋਊਗਾ ਵੀ ਮੈਂ ਪੈਸੇ ਗਾਂਹ ਪਿਛਾਂਹ ਕਰ ਦਿੰਦਾ ਵਾ ਤੇ ਮੈਨੂੰ ਮੁੜ ਕੇ ਨਾ ਕੋਈ ਪੁੱਛੂਗਾ ਤੇ ਪੈਸੇ ਲਾਵਾਂਗੇ ਸਾਂਝੇ ਥਾਂ।
ਬਸ ਫਿਰ ਉੱਥੇ ਹੀ ਗਏ ਆ ਕਿ ਹੋਰ ਕਿੱਥੇ ਜਾਣੇ ਆ? ਹੂੰ। ਪਰ ਚਾਹੀਦਾ ਨਹੀਂ ਆ ਯਾਰ, ਹੁਣ ਅਗਲੇ ਨੇ ਕਮੇਟੀ ਪਾਈ ਤੇ ਉਹ ਤੇ ਖਰਾਬ ਹੋਣ ਡਿਆ ਨਾ। ਲੋੜ ਵਾਸਤੇ ਲੋਕੀ ਪਾਉਂਦੇ ਆ ਵੀ ਚੱਲ ਲੋੜ ਪੈ ਤੇ ਚੁੱਕ ਲਾਂਗੇ।
ਨਹੀਂ ਮੈਨੂੰ ਇਸੇ ਕਰਕੇ ਯਾਰ ਮੈਨੂੰ ਬੜੀ ਟੈਨਸ਼ਨ ਹੋਣ ਡਈ ਆ, ਤੇ ਤਾਂ ਕਰਕੇ ਭਰਾ ਉਹ ਬੋਲ ਬਾਲ ਕੇ ਚੱਲ ਗਿਆ। ਮੈਂ ਹੁਣ ਕੋਈ ਜਵਾਬ ਨਹੀਂ ਦੇ ਸਕਦਾ ਉਹਨੂੰ, ਕਿਉਂ ਗਲਤੀ ਸਾਡੀ ਆ।
ਉਹ ਆਹੋ, ਗਲਤੀ ਤੇ ਹੈ ਹੀ ਆ। ਹੁਣ ਅਗਲੇ ਨੇ ਜੇ ਬਈ ਰਕਮ ਮੰਗੀ ਆ ਤੇ ਰਕਮ ਦੇਣੀ ਪੈਣੀ ਆ ਬਈ। ਤੇ ਮੈਨੂੰ ਜਿੱਥੋਂ ਤੱਕ ਲੱਗਦਾ ਵਾ ਨਾ, ਪੈਸੇ ਇਹਨਾਂ ਦੇ ਕੋਲ ਹੀ ਆ ਤੇ ਸਭ ਤੋਂ ਵੱਧ ਫਾਇਦਾ ਵੀ ਇਹਨਾਂ ਨੂੰ ਹੀ ਆ।
ਹੂੰ
ਜੇ ਮੰਨ ਲਾ ਕੱਲ ਨੂੰ ਤੇਰਾ ਨਾਂ ਲਾ ਦੇਣ ਤੇ ਅੱਧ ਤੇ ਤੈਨੂੰ ਪੈ ਗਿਆ ਹੈਂ, ਉਹ ਤੇ ਫੇਰ ਲਾਂਭੇ ਹੋ ਗਏ।
ਹੂੰ ਆਹੋ, ਤੇ ਜੇ 3.5 ਦੇਣਾ ਪੈ ਗਿਆ ਤੇ ਅਸੀਂ ਤੇ ਕਿੱਥੇ ਪਿੱਛੇ ਪੈ ਜਾਣਾ ਉਹਨਾਂ ਪਿੱਛੇ।
ਤੂੰ ਮੁਫਤ 'ਚ ਹੀ ਜਾਣਾ ਵਾ, ਨਾਲੇ ਉਹ 7 ਸਾਂਭਿਆ ਉਹਨਾਂ ਨੇ ਤੇ ਨਾਲੇ 3.5 ਹੋਰ ਦੇਂਗਾ, ਉਹ ਤੇ ਫਾਇਦੇ 'ਚ ਹੀ ਆ। 10 ਲੱਖ ਘਰ ਰੱਖ ਕੇ ਬੈਠੇ ਅਗਲੇ।
ਹੁਣ ਫਿਰ ਕੀ ਕਰਾਂ ਮੈਂ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਕਰਨਾ ਕੀ ਆ, ਤੂੰ ਆਪਣੀਆਂ ਵੱਖਰੀਆਂ ਪਵਾਇਆ ਕਰ ਤੇ ਉਹਨੂੰ ਵੱਖਰਾ ਕਰ ਦੇ।
ਮੇਰਾ ਤਾਂ ਯਾਰ ਹਿਸਾਬ ਹੀ ਨਹੀਂਗਾ ਕੋਈ ਇਹਨਾਂ ਦੇ ਨਾਲ, ਅਸੀਂ ਤੇ ਆਹੋ ਹੀ ਕੰਮ 'ਚ ਫਸ ਗਏ ਆ ਤੇ ਮੈਨੂੰ ਸਮਝ ਨਹੀਂ ਆਉਂਦੀ ਕਰਾਂ ਕਿ। ਮੈਂ ਸਗੋਂ ਕਹਿੰਦਾ ਹਾਂ, ਮੈਂ ਕਿਹਾ ਵੀ ਜਾ ਕੇ ਥਾਣੇ ਰਿਪੋਰਟ ਦਓ, ਦਿੰਦੇ ਨਹੀਂ।
ਆਹੋ।
ਉਦੋਂ ਭਾਬੀ ਡੱਕਦੀ ਸੀ, ਕਹਿੰਦੀ ਨਹੀਂ ਨਹੀਂ ਇਹ ਰੌਲੀ ਪੈ ਜਾਣੀ ਸਾਰੇ ਪਾਸੇ ਜੇ।
ਇਹ ਦਿਨ ਵੀ ਮੇਰੇ ਹਿਸਾਬ ਨਾਲ ਕਿੰਨੇ ਹੀ ਹੋ ਗਏ ਆ।
4-5 ਦਿਨ ਹੋ ਗਏ ਆ ਕਿ
ਆਹ, ਤੇ ਉਦੋਂ ਦਾ ਦੱਸਿਆ ਹੀ ਨਹੀਂ ਉੱਥੇ ਜਾ ਕੇ ਇਹਨੇ।
ਨਾ ਕੋਈ ਗੱਲਬਾਤ ਨਹੀਂ। ਬੰਦਾ ਤਾਂ ਝੱਟ ਜਾਂਦਾ ਦੌੜ ਕੇ ਥਾਣੇ ਵੀ ਮੈਂ ਜਾ ਕੇ ਦੱਸਾਂ, ਉੱਥੋਂ ਪੈਸੇ ਲੱਭਣ ਮੁੜ ਕੇ।
ਯਾਰ ਭੰਡ ਰੁਪਈਆਂ ਦੀ ਆ, ਇਹ ਕਿਹੜਾ ਕਿਤੇ 1000 2000 ਦੀ ਗੱਲ ਵਾ।
ਪੰਡ ਤੇ ਰੁਪਈਆਂ ਦੀ ਹੈਗੀ, ਪਰ ਹੁਣ ਕਰੀਏ ਕੀ, ਇਹ ਨਹੀਂ ਗੱਲ ਦੀ ਸਮਝ ਆਉਂਦੀ।
ਕਰਨਾ ਕੀ ਹੈ ਜੋਬਨ ਸਿਆਂ, ਪੈਸੇ ਤੈਨੂੰ ਅੱਧੇ ਪੈਣੇ ਆ, ਕਿਉਂ ਵੀ ਲੱਭਣੇ ਉਹ ਹੈ ਨਹੀਂ ਆ। ਹੁਣ ਨਾ ਕਿਹਦਾ ਲਾਉਣਾ ਘਰ ਚੋਂ?
ਚੱਲ ਛੱਡ ਯਾਰ ਤੂੰ ਇਹ ਗੱਲ।
ਆਹ।
ਤੂੰ ਤਿਆਰ ਹੋ ਗਿਆ ਤੇ ਸ਼ਹਿਰੋਂ ਹੋ ਕੇ ਆਈਏ ਪਹਿਲਾਂ।
ਉਹ ਆ ਜਾ ਫਿਰ ਗਾਂਹ ਤੇ ਆ।
ਨਹੀਂ ਨਹੀਂ, ਮੈਂ ਆ ਵੇਖਣਾ।
ਓਏ ਆ ਜਾ ਗਾਂਹ।
ਬੋਲਦੇ ਨਹੀਂ, ਆ ਲਓ ਪਾਣੀ।
ਚਾਹ ਨਹੀਂ ਬਣੀ?
ਚਾਹ ਬਣ ਚੱਲੀ ਬਸ, ਧਰ ਕੇ ਆਈ ਹਾਂ।
ਕੀ ਕਹਿੰਦੇ ਦੋਵੇਂ ਜਣੇ ਉਹ?
ਪਤਾ ਨਹੀਂ ਕੀ ਕਹਿੰਦੇ ਆ, ਆਪਣੇ ਅੰਦਰ ਹੀ ਬੈਠੇ ਆ। ਮੈਂ ਨਹੀਂ ਪੁੱਛਿਆ ਪੁੱਛਿਆ। ਪੁੱਛੂੰਗੀ ਤੇ ਫੇਰ ਕੋਈ ਨਾ ਕੋਈ ਗੱਲ ਹੋ ਜਾਣੀ ਆ।
ਲੋੜ ਹੀ ਨਹੀਂ ਪੁੱਛਣ ਦੀ। ਜਦੋਂ ਸਾਡੇ ਨਾਂ ਲਾਉਂਦੇ ਆ ਗਲਤ ਤੇ ਸਾਨੂੰ ਕੀ ਲੋੜ ਆ?
ਨਾ। ਹੋਰ ਕੀ।
ਆਪੇ ਜਿੱਦਾਂ ਮਰਜ਼ੀ ਕਰਨ, ਜਿੱਦਾਂ ਮਰਜ਼ੀ ਨਾ ਕਰਨ। ਇਹਨਾਂ ਦੀ ਗੱਲ ਦੇ ਵਿੱਚ ਹੁਣ ਨੀਗਾ ਆਉਣਾ।
ਸਮਝ ਨਹੀਂ ਆਉਂਦੀ ਵੀ ਇਹਨਾਂ ਦੇ ਦਿਮਾਗ ਨੂੰ ਕੀ ਹੋ ਗਿਆ ਵਾ। ਪੈਸੇ ਲੱਭਣ ਦੀ ਬਜਾਏ, ਪੈਸੇ ਪੂਰੇ ਕਰਨ ਦੀ ਬਜਾਏ ਇੱਕ ਦੂਜੇ ਦਾ ਨਾਂ ਲਾਉਂਦੇ ਫਿਰਦੇ ਆ, ਘਰ ਦਾ ਨਾਂ ਕੱਢਣ ਡਏ ਆ, ਹੋਰ ਕੀ ਆ? ਨਾ ਕੋਈ ਸਾਡੇ ਨਾਲ ਵਿਹਾਰ ਰੱਖੂਗਾ।
ਦਲਜੀਤ ਮੈਨੂੰ ਫੇਰ ਮਿਲਿਆ ਸੀਗਾ, ਕਹਿਣ ਡਿਆ ਸੀ, ਕਹਿੰਦਾ ਯਾਰ ਹੁਣ ਫੋਨ ਵੀ ਲੱਗਣ ਡਿਆ ਵਾ ਤੇ ਕੀ ਗੱਲ ਆਇਆ ਨਹੀਂ? ਮੈਨੂੰ ਕਹਿੰਦਾ ਤੂੰ ਤਾਂ ਕਹਿਣਾ ਸੀ ਵੀ ਇੱਕ ਦੋ ਦਿਨ ਚ ਆ ਜਾਣਾ ਉਹਨੇ, ਤੇ ਹੁਣ ਆਇਆ ਕਿਉਂ ਨਹੀਂ ਗਾ ਅਜੇ ਤੱਕ? ਤੇ ਮੈਂ ਉਦਾਂ ਉਹਨੂੰ ਤਾਂ ਨਹੀਂ ਕੁਛ ਵੀ ਕਿਹਾ। ਉਹ ਤੋਂ ਬਾਅਦ ਮੈਂ ਗਿਆ ਲਵਲੀ ਵੱਲ। ਤੇ ਲਵਲੀ ਨੇ ਮੈਨੂੰ ਗੱਲ ਦੱਸੀ ਇੱਕ, ਕਹਿੰਦਾ ਵੀ ਤੂੰ ਆਪ ਸੋਚ ਵੀ ਪੈਸੇ ਮੰਨ ਲਾ ਜੇ ਕਮੇਟੀ ਵਾਲੇ ਗੈਪ ਹੋ ਜਾਣ ਤੇ ਸਭ ਤੋਂ ਵੱਧ ਫਾਇਦਾ ਕਿਹਨੂੰ ਹੋਵੇ? ਮੁਖਤਿਆਰ ਭਾਜੀ ਨੂੰ। ਹੁਣ ਅੰਦਰੋਂ ਅੰਦਰ ਹੀ ਕੀ ਪਤਾ ਕੀ ਘੁੰਡੀ ਕੀ ਨਹੀਂ। ਇਹ ਤੋਂ ਬਿਹਤਰ ਵਾ ਵੀ ਇਹਨਾਂ ਦੇ ਨਾਲ ਕੋਈ ਗੱਲਬਾਤ ਨਾ ਹੀ ਕਰੋ, ਆਪਣਾ ਕੰਮ ਚੁੱਪ ਕਰਕੇ ਕਰੀ ਜਾਓ, ਠੀਕ ਹੈ ਨਾ? ਜਦੋਂ ਅਸੀਂ ਚੋਰ ਨਹੀਂ ਤੇ ਸਾਨੂੰ ਡਰ ਕਾਹਦਾ?
ਉਹੀ ਤੇ ਸਮਝ ਨਹੀਂ ਆਉਂਦੀ, ਪੈਸੇ ਲੱਭਦੇ ਘੱਟ ਵਾ, ਨਾਂ ਵੱਧ ਲਾਉਂਦੇ ਆ। ਤੁਹਾਡੀ ਗੱਲ ਸੁਣੋ ਵੀ ਕੀ ਪਤਾ ਕੀ ਕਰਦੇ ਫਿਰਦੇ ਆ। ਨਾਲੇ ਉਹ ਜਿਹੜੀ ਰੁਪਿੰਦਰ ਵਾ, ਉਹ ਵੀ ਵਿਹਲੀ, ਜਿਹੜੀ ਕੋਠੇ ਤੋਂ ਝਾਤੀਆਂ ਮਾਰਦੀ ਰਹਿੰਦੀ ਤੇ ਇਹਨਾਂ ਦੇ ਕੰਨ ਭਰਨ ਆ ਜਾਂਦੀ ਆ। ਤੇ ਉਹਦੀ ਵੀ ਗੱਲ ਸੁਣ ਲਓ ਵੀ ਕਿੱਦਾਂ ਦੇ ਹਨਾ ਘਰ ਦੇ ਹਾਲਾਤ ਬਣੇ ਆ ਤੇ ਤੂੰ ਸੂਹਾਂ ਲੈਣ ਆ ਗਈ ਆ। ਤੇ ਦੀਦੀ ਵੀ ਉਦਾਂ ਦੇ ਜਿਹੜੇ ਸਲਾਈ ਪੈ ਜਾਂਦੇ ਆ। ਸਾਡੇ ਵੱਲੋਂ ਪੈਸੇ ਕਰਨ ਜਾਂ ਨਾ ਕਰਨ, ਅਸੀਂ ਕੀ ਕਰੀਏ ਫਿਰ? ਹੁਣ ਜਿੰਨੇ ਕਮੇਟੀ ਪਾਈ ਆ, ਉਹਨੇ ਤੇ ਪੈਸੇ ਮੰਗਣੇ ਹੀ ਆ।
ਨਹੀਂ ਨਹੀਂ, ਵੇਖੋ ਲੋਕਾਂ ਤੇ ਮੰਗਣੇ ਆ।
ਹਨਾ?
ਹੁਣ ਜੇ ਇਹ ਕਹਿਣ ਵੀ ਅਸੀਂ ਦਲਜੀਤ ਨੂੰ ਪੈਸੇ ਨਾ ਦਈਏ, 7 ਲੱਖ ਰੁਪਈਆ ਵਾ।
7 ਲੱਖ ਰੁਪਈਆ ਵਾ।
ਇਹ ਕਿਹੜਾ ਕੋਈ ਹੈਗਾ 100-200 ਰੁਪਈਆ ਜਿਹੜਾ ਵੀ ਚੱਲ ਅਗਲਾ ਛੱਡ ਦੂਗਾ।
ਤੇ ਹੁਣ ਐਡੀ ਵੀ ਗੱਲ ਨਹੀਂ ਆ ਵੀ ਉਹਨੂੰ ਕਿਹੜਾ ਪਤਾ ਨਹੀਂ ਲੱਗਦਾ ਵੀ ਫੋਨ ਵੇਖ ਕੇ ਅਕਸਰ ਬੰਦਾ ਸ਼ਾਮੀ ਤੇ ਫੋਨ ਕਰਦਾ ਹੀ ਆ, ਸਾਰਾ ਦਿਨ ਨਾ ਟਾਈਮ ਲੱਗਾ ਹੋਊਗਾ। ਤੇ ਹੁਣ ਜਵਾਬ ਦੇਣ ਨੂੰ ਅਸੀਂ ਰੱਖ ਛੱਡੇ ਆ ਲੋਕਾਂ
ਉਹ ਨਹੀਂ ਨਹੀਂ, ਆਪ ਨਹੀਂ ਬੁਰੇ ਬਣਨਾ। ਮੈਨੂੰ ਹੁਣ ਮੈਂ ਭਰਾ ਕਹਿ ਤਾ ਵਾ ਇੱਕ ਵਾਰੀ, ਹੁਣ ਜੇ ਮੈਨੂੰ ਕਿਸੇ ਨੇ ਪੁੱਛਿਆ ਨਾ, ਮੈਂ ਕਹਿਣਾ ਘਰੇ ਹੀ ਆ, ਘਰ ਆ ਕੇ ਤੇ ਉਹਨਾਂ ਨਾਲ ਗੱਲ ਕਰੋ।
ਆਹੋ, ਫਿਰ ਹੋਰ ਕੀ ਕਰਨਾ?
ਸਿੱਧੀ ਗੱਲ, ਕਿੰਨੀ ਕੁ ਵਾਰੀ ਝੂਠ ਬੋਲਣਾ? ਹੁਣ ਕੱਲ ਨੂੰ ਪਤਾ ਲੱਗੂਗਾ ਜਦੋਂ ਪੈਸੇ ਗਾਇਬ ਹੋ ਗਏ ਆ ਤੇ ਦਲਜੀਤ ਮੇਰਾ ਕਸੂਰ ਨਾ ਕੱਢੂ ਕਿ ਤੂੰ ਤਾਂ ਕਹਿੰਦਾ ਵੀ ਭਰਾ ਮੇਰਾ ਘਰ ਹੈ ਨਹੀਂ ਤੇ ਇਹਦੇ ਘਰੇ ਲੁੱਕ ਕੇ ਬੈਠਾ।
ਹੁਣ ਜੇ ਸੋਚੀਏ ਤੇ ਜੇ ਪੈਸੇ ਅੱਧੋ ਅੱਧੀ ਵੀ ਪਾਈਏ ਨਾ, 3.5 ਲੱਖ ਰੁਪਇਆ ਆਉਂਦਾ।
ਉਹ ਨਹੀਂ ਨਹੀਂ, ਪੈਸਾ ਪਾਉਣਾ ਹੀ ਨਹੀਂਗਾ ਕੋਈ ਵੀ। ਪੈਸਾ ਤੇ ਪਾਉਣਾ ਹੀ ਨਹੀਂਗਾ।
ਤੇ ਫਸਲ ਕਿੱਥੋਂ ਪੂਰੇ ਕਰਨੇ ਮੁੜ ਕੇ?
ਪੈਸਾ ਕੋਈ ਨਹੀਂਗਾ ਪਾਉਣਾ। ਹਾਂ, ਪਹਿਲਾਂ ਹੈਗੀ ਸੀ ਗੱਲਬਾਤ, ਜੇ ਸਾਡੇ ਨਾਲ ਠੀਕ ਰਹਿੰਦੇ ਤੇ ਫੇਰ ਅਸੀਂ ਮਦਦ ਕਰਨੀ ਸੀ ਪੂਰੀ, ਪਰ ਜੇ ਹੁਣ ਇਹ ਕਹਿਣ ਵੀ ਅਸੀਂ ਨਾਂ ਲਾ ਲਾ ਕੇ ਜਾਂ ਪ੍ਰੈਸ਼ਰ ਪਾ ਕੇ ਅਸੀਂ ਕਹਿਣਾ ਵੀ ਪੈਸੇ ਵੀ ਕਢਾਈਏ ਇਹਨਾਂ ਕੋਲ, ਤੇ ਉਹ ਕੰਮ ਨਹੀਂ ਅਸੀਂ ਕਰਨਾ।
ਆਹੋ, ਨਹੀਂ, ਹੁਣ ਸਾਡੇ ਕੋਲ ਕਿੱਥੋਂ ਹੋਣੇ, ਆਪਣੇ ਖਰਚੇ ਨਹੀਂ।
ਨਾ ਨਾ ਨਾ, ਗਾਂਹ ਨੇ ਆਪਣਾ ਨਹੀਂ ਸੋਚਣਾ
ਜਾਓ ਥਾਣੇ ਜਾ ਕੇ ਤੇ ਜਾਓ ਦੋ ਰਿਪੋਰਟ ਤੇ ਉਹ ਵੀ
3 ਲੱਖ ਰੁਪਈਆ, 3.5 ਲੱਖ ਇਹਨਾਂ ਨੂੰ ਦੇ ਕੇ ਤੇ ਅਸੀਂ ਕਿੰਨਾ ਚਿਰ ਪਿੱਛੇ ਪੈ ਜਾਣਾ?
ਮੁੜ ਕੇ ਉਹ ਕਿਹੜਾ ਕਿਸੇ ਖਾਤੇ 'ਚ ਲਿਖੇ ਜਾਣੇ?
ਕਿਸੇ ਖਾਤੇ 'ਚ ਨਹੀਂ, ਜਾਂ ਕੱਲ ਨੂੰ ਕੋਈ ਆਸ ਨਹੀਂ ਵੀ ਮੋੜਨਗੇ ਵੀ ਸਹੀ ਕਿ ਨਹੀਂ।
ਉਹ ਤੇ ਬਸ ਲੈਣ ਦਾ ਪਤਾ ਵਾ, ਦੇਣ ਦਾ ਪਤਾ ਹੁੰਦਾ ਤੇ ਪੈਸੇ ਗਵਾਚਣੇ ਸੀ। ਜਦੋਂ ਪਤਾ 7 ਲੱਖ ਰੁਪਈਆ ਰਕਮ ਮੈਂ ਘਰ ਰੱਖੀ ਆ ਤੇ ਫਿਰ ਗਵਾਚਦੇ ਆ ਪੈਸੇ? ਇੰਨੀ ਅਣਗਹਿਲੀ।
ਉਹ ਪੈਸੇ ਘਰੇ ਹੀ ਆ ਯਾਰ, ਪੈਸੇ ਜਾ ਸਕਦੇ ਕਿਤੇ?
ਸਾਨੂੰ ਕਿਉਂ ਸ਼ਦਾਈ ਬਣਾਉਣ ਡੇ ਜੇ ਨਹੀਂ ਜਾ ਸਕਦੇ, ਸਾਡਾ ਕਿਉਂ ਲਹੂ ਪੀਤਾ ਇਹਨਾਂ ਨੇ?
ਕੋਈ ਨਹੀਂ, ਲੱਭਣਗੇ ਤੇ ਸਹੀ, ਕਦੇ ਨਾ ਕਦੇ ਤੇ ਗੱਲ ਬਾਹਰ ਆਊਗੀ, ਆਪੇ ਪਤਾ ਲੱਗ ਜਾਣਾ ਪੈਸੇ ਕਿੱਥੇ ਗਏ ਆ।
ਚੰਗਾ ਸਗੋਂ ਬਾਹਰ ਆਵੇ ਤੇ ਗਾਂਹ ਖਲਾਸੀ ਹੋਵੇ, ਆ ਤੇ ਐਵੇਂ ਵਿਪਤਾ ਨੂੰ ਹੀ ਫੜੇ ਆ। ਰੋਜ਼ ਇੱਕੋ ਗੱਲ। ਮੈਂ ਤੇ ਮੰਮੀ ਨਾਲ ਵੀ ਅੱਜ ਕਰਤੀ ਗੱਲ, ਮੈਂ ਕਿਹਾ ਵੀ ਕੱਲ ਨੂੰ ਜੇ ਲੋੜ ਲੜ ਪਈ ਤੇ ਫਿਰ ਕੀ ਕਰਨਾ। ਉਹ ਸਗੋਂ ਮੈਨੂੰ ਇਹ ਕਹਿੰਦੇ ਵੀ ਤੁਸੀਂ ਨਹੀਂ ਕੋਈ ਗੱਲ ਕਰਨੀ। ਮੈਂ ਕਿਹਾ ਅਸੀਂ ਤੇ ਕੋਈ ਗੱਲ ਕੀਤੀ ਨਹੀਂ ਆ, ਆਪ ਹੀ ਸਿਰ ਦੇ ਵਾਲਾਂ ਨੂੰ ਆ ਕੇ ਪੈ ਜਾਂਦੇ, ਫਿਰ ਜਵਾਬ ਤੇ ਦੇਣਾ ਹੀ ਆ।
ਪਿੰਡ ਸਾਰੇ ਠੀਕ ਠਾਕ ਨੇ ਉਦਾਂ?
ਪਿੰਡ ਠੀਕ ਠਾਕ ਸਾਰੇ।
ਕਹਿਣਾ ਸੀ ਮਾਰਿਓ ਫੇਰਾ ਕਿਸੇ।
ਉਹ ਕਿਹਾ ਵਾ ਤੇ ਹੁਣ ਇਦਾਂ ਦੇ ਮਾਹੌਲ 'ਚ ਸੱਦਣ ਨੂੰ ਨਹੀਂ ਜੀ ਕਰਦਾ।
ਓਏ ਆਹੋ, ਵਾਕਈ ਏਦਾਂ।
ਉਹ ਕਹਿੰਦੇ ਸੀ ਤੁਸੀਂ ਆ ਜਾਓ, ਮੈਂ ਕਿਹਾ ਅਸੀਂ ਆਏ ਤੇ ਇਹਨਾਂ ਨੂੰ ਸਗੋਂ ਸ਼ੱਕ ਹੋ ਜਾਣਾ ਵੀ ਇਹ ਆਪਣੇ ਪੇਕੇ ਦੇ ਆਈ ਆ।
ਨਹੀਂ, ਆਪਾਂ ਇਦਾਂ ਕਰਾਂਗੇ ਨਾ, ਕੋਈ ਨਹੀਂ, ਇਹਨਾਂ ਨੂੰ ਕਹਿ ਦਾਂਗੇ ਭਰਾ ਤੁਸੀਂ ਤਲਾਸ਼ੀ ਲੈ ਲਓ।
ਹਾਂ।
ਅਸੀਂ ਵੇਖ ਲਓ, ਅਸੀਂ ਕੋਈ ਲੈ ਕੇ ਨਹੀਂ ਚੱਲੇ ਹੈਗੇ, ਅਸੀਂ ਉਦਾਂ ਹੀ ਚੱਲੇ ਮਿਲਣ ਗਿਲਣ।
ਨਹੀਂ ਕੋਈ ਨਹੀਂ, ਆ ਗੱਲ ਮੁੱਕ ਹੀ ਲੈਣ ਦੋ, ਫੇਰ ਹੀ ਜਾਵਾਂਗੇ। ਐਵੇਂ ਮੁੜ ਕੇ ਕਹਿਣਗੇ ਤੁਸੀਂ ਪਹਿਲਾਂ ਫੜਾਏ ਹੋਵੋਗੇ, ਇਦਾਂ ਕਰ ਲਿਆ ਹੋਊਗਾ।
ਚਲੋ ਕੋਈ ਨਹੀਂ, ਰਹਿਣ ਦਿੰਦੇ ਫਿਰ ਬਾਅਦ ਚ।
ਮੈਂ ਲਿਆਉਣੀ ਚਾਹ।
ਲਿਆਓ ਚਾਹ ਲਿਆਓ ਘੁੱਟ ਯਾਰ, ਆਹ ਦੇ ਦਿਓ ਪਾਣੀ ਮੈਨੂੰ ਘੁੱਟ, ਬਾਅਦ ਚ ਲੈ ਜਾਇਓ।
ਠੀਕ।
ਐਵੇਂ ਸਿਆਣੇ ਕਹਿੰਦੇ ਆ ਕਿ ਬਣਾ ਕੇ ਰੱਖਣੀ ਚਾਹੀਦੀ ਸਾਰਿਆਂ ਨਾਲ। ਇਹੋ ਬਣਾਈ ਹੁੰਦੀ ਤੇ ਅਸੀਂ ਮਦਦ ਕਰਨ ਤੇ ਲੱਗੇ ਹਾਂ, ਪਰ ਜਿਹੜਾ ਝੂਠਾ ਨਾਂ ਲਾਤਾ ਨਾ, ਇਹ ਕੰਮ ਬੜਾ ਗਲਤ ਕੀਤਾ, ਇਹ ਕੰਮ ਨਹੀਂ ਚਾਹੀਦਾ। ਹੁਣ ਆਪੇ ਜਿੱਦਾਂ ਮਰਜ਼ੀ ਭੁਗਤਣ ਨਾ ਭੁਗਤਣ, ਅਸੀਂ ਤੇ ਭਰਾ ਕਿਸੇ ਗੱਲ 'ਚ ਪੈਰ ਨਹੀਂ ਲਾਉਣਾ, ਸਿੱਧੀ ਗੱਲ।
ਮੈਂ ਦੱਸ ਕੀ ਕਰਾਂ ਹੁਣ? ਬਾਰ-ਬਾਰ ਫੋਨ ਕਰੀ ਜਾਣ ਡਿਆ ਵਾ, ਨਾ ਮੈਂ ਫੋਨ ਚੱਕਣ ਜੋਗਾ ਵਾਂ, ਕੀ ਕਰਾਂ? ਪਰਮੀਤ, ਪਰਮੀਤ।
ਹਾਂਜੀ।
ਮੈਨੂੰ ਦੱਸੋ ਕੋਈ ਹੱਲ, ਮੈਂ ਕੀ ਕਰਾਂ?
ਕੀ ਹੋਇਆ?
ਉਹ ਬਾਰ-ਬਾਰ ਦਲਜੀਤ ਫੋਨ ਕਰਨ ਡਿਆ, ਕਰੇ ਵੀ ਕਿਉਂ ਨਾ, ਉਹਨੇ ਪੈਸੇ ਲੈਣੇ ਵਿਚਾਰੇ ਨੇ।
ਆਹੋ, ਉਹਨੇ ਤਾਂ ਫੋਨ ਕਰਨਾ ਹੀ, ਉਹਨੇ ਕਮੇਟੀ ਲੈਣੀ ਹੈ।
ਮੈਂ ਹੁਣ ਕੀ ਉਹਨੂੰ ਜਵਾਬ ਦੇਵਾਂ ਹਾਰ ਕੇ ਪਰਮੀਤ? ਅੱਜ ਕਿੰਨੇ ਦਿਨ ਹੋ ਗਏ ਮੈਨੂੰ, 2-3 ਦਿਨ ਹੋ ਗਏ, ਮੈਂ ਫੋਨ ਨਹੀਂ ਚੁੱਕਣ ਡਿਆ। ਜੇ ਹਾਰ ਕੇ ਅਗਲਾ ਘਰ ਆ ਕੇ ਬੇਇੱਜ਼ਤੀ ਕਰੇਗਾ ਤੇ ਫੇਰ ਦੱਸੋ ਕੀ ਕਰਾਂਗਾ ਮੈਂ?
ਤੁਸੀਂ ਏਦਾਂ ਕਰੋ, ਪੁਲਿਸ ਵਿੱਚ ਨਾ ਕੰਪਲੇਂਟ ਕਰਾਈਏ ਫਿਰ। ਜੇ ਹੁਣ ਪੈਸੇ ਨਹੀਂ ਲੱਭਣ ਡੇ, ਹੁਣ ਕੋਈ ਨਾ ਕੋਈ ਤਾਂ ਕਰਨਾ ਹੀ ਪੈਣਾ।
ਪਰਮੀਤ, ਜਿੱਦਣ ਚੋਰੀ ਹੋਏ ਸੀ ਪੈਸੇ, ਉਦਣ ਕਰਵਾਉਂਦੇ ਪੁਲਿਸ ਰਿਪੋਰਟ ਤੇ ਫਿਰ ਕੋਈ ਗੱਲ ਬਣਦੀ ਸੀ। ਹੁਣ 3-4 ਦਿਨ ਅਸੀਂ ਆਪਣੇ ਘਰ ਲੱਭਦੇ ਰਹੇ ਆਂ ਤੇ ਹੁਣ ਜਾ ਕੇ ਪੁਲਿਸ ਰਿਪੋਰਟ ਕਰਾਂਗੇ ਤੇ ਪੁਲਿਸ ਵਾਲਿਆਂ ਨੇ ਉਲਟਾ ਸਾਡੇ ਦੁਆਲੇ ਹੋਣਾ ਆ।
ਉਹ ਤਾਂ ਗੱਲ ਹੈਗੀ ਆ। ਹੁਣ ਗਲਤੀ ਵੀ ਸਾਡੇ, ਆਪਾਂ ਤਾਂ ਸੋਚਿਆ ਸੀ ਕਿ ਪੈਸੇ ਘਰੋਂ ਲੱਭ ਜਾਣਗੇ, ਵੀ ਜੇ ਇੱਕ ਪੁਲਿਸ 'ਚ ਕੰਪਲੇਂਟ ਕਰਾਈ, ਸਾਰੇ ਪਿੰਡ 'ਚ ਦੁਹਾਈ ਪੈ ਜਾਣੀ ਕਿ ਪੈਸੇ ਗਵਾਚ ਗਏ। ਆਪਾਂ ਨੇ ਤਾਂ ਨਹੀਂ ਕੰਪਲੇਂਟ ਕਰਾਈ। ਹੁਣ ਲੱਭਣ ਨਹੀਂ ਡੇ ਤੇ ਫਿਰ ਕੀ ਕਰਨਾ ਹੈ? ਹੁਣ ਤੁਸੀਂ ਕੀ ਸੋਚਿਆ, ਪੈਸੇ ਦੇਣੇ ਤੇ ਪੈਣੇ ਆ ਉਹਨਾਂ ਨੂੰ, ਜੇ ਨਾ ਲੱਭੇ ਪੈਸੇ ਤਾਂ ਆਪਾਂ ਨੂੰ ਕੋਲੋਂ ਕਰਨੇ ਪੈਣੇ ਆ। ਤੇ ਇਹ ਸੋਚੋ ਵੀ ਕਰੀਏ ਕਿੱਥੋਂ ਹੁਣ ਇਕੱਠੇ 7 ਲੱਖ ਰੁਪਈਆ।
ਪਰਮੀਤ, ਮੈਨੂੰ ਆਪ ਨਹੀਂ ਸਮਝ ਲੱਗਣ ਡਈ। ਥੋੜੇ ਬਹੁਤੇ ਹੁੰਦੇ ਚੱਲ ਕਿਸੇ ਰਿਸ਼ਤੇਦਾਰ ਕੋਲੋਂ ਫੜ ਲੈਂਦੇ, ਹੁਣ 7 ਲੱਖ ਰੁਪਈਆ ਕਿਹਦੇ ਕੋਲ ਫੜਾਂਗੇ ਅਸੀਂ? ਤੇ ਪੈਸੇ ਤੇ ਦੇਣੇ ਪੈਣੇ ਆ ਉਹਦੇ। ਉਹ ਤੇ ਹੈ ਵੀ ਇਦਾਂ ਦਾ ਵਾ, ਉਹਨੇ ਤੇ ਖੱਪ ਪਾ ਦੇਣੀ ਆ ਪੂਰੀ।
ਹੁਣ ਪੈਲੀ ਪਾਣੀ ਨਹੀਂ ਪੈਣ ਦੇਣ ਡੇ। ਉਹ ਕਹਿੰਦੇ ਆਪਾਂ ਪੈਸੇ ਲਏ ਨਹੀਂ ਆ। ਰੁਪਿੰਦਰ ਆਈ ਤਾਂ ਉਹ ਕਹਿਣ ਡਈ ਵੀ ਪੈਸੇ ਮੈਂ ਜੋਬਨ ਨੂੰ ਬਾਹਰ ਫਿਰਦੇ ਵੇਖਿਆ। ਹੁਣ ਸਾਨੂੰ ਤਾਂ ਸਮਝ ਨਹੀਂ ਆਉਣ ਡਈ ਵੀ ਪੈਸੇ ਰੱਖੇ ਇਹਨਾਂ ਨੇ ਆ ਤੇ ਨਾ ਹੁਣ ਸਾਡੇ ਲਾਗੇ ਦੇਣੇ ਸਾਨੂੰ ਪੈਣੇ ਆ।
ਉਹ ਪਰਮੀਤ, ਰੁਪਿੰਦਰ ਨੇ ਕੀ ਪਤਾ ਕੀ ਵੇਖਿਆ ਜੋਬਨ ਦੇ ਹੱਥ, ਤੇ ਉਹ ਐਵੇਂ ਉਹ ਗੱਲ ਕਹਿ ਗਈ ਆ ਤੇ ਤੁਸੀਂ ਗੱਲ ਚੁੱਕ ਲਈ ਆ।
ਤੇ ਉਹੋ ਜਿਹਾ ਮੈਂ ਜਿਹੜਾ ਤੁਹਾਡੇ ਕਹੇ ਤੇ ਮੈਂ ਜਾ ਕੇ ਤੇ ਮੁੜ ਕੇ ਜੋਬਨ ਦੇ ਦੁਆਲੇ ਹੋ ਗਿਆ ਆ। ਯਾਰ ਏਦਾਂ ਗੱਲ ਥੋੜੀ ਬਣਦੀ ਆ ਪਰਮੀਤ।
ਜਿਨ੍ਹਾਂ ਦੇ ਪੈਸੇ ਚੋਰੀ ਹੋਏ ਉਹਨਾਂ ਦਾ ਨਾਂ ਲਾਉਣਾ ਹੀ ਆ ਨਾ ਇੱਕ ਦੂਜੇ ਦਾ। ਹੁਣ ਤੁਹਾਡੇ ਸਾਹਮਣੇ ਸਾਰਾ ਕਮਰਾ ਫੋਲਿਆ, ਪੈਸੇ ਕਿਤੇ ਲੱਭੇ ਹੀ ਨਹੀਂ, ਨਾ ਉਹਨਾਂ ਦੇ ਅੰਦਰੋਂ ਲੱਭੇ ਪੈਸੇ, ਉਹਨਾਂ ਬਾਹਰ ਹੀ ਕਿਤੇ ਦੇਤੇ ਆ ਨਾ ਫਿਰ। ਜੇ ਘਰ ਹੁੰਦੇ ਪੈਸੇ ਕਿੱਥੇ ਜਾਣੇ ਫਿਰ?
ਇਹ ਤੁਹਾਨੂੰ ਰੱਬ ਹੀ ਜਾਣਦਾ ਈ ਓ ਪਰਮੀਤ, ਉਹਨਾਂ ਨੇ ਪੈਸੇ ਕਿਤੇ ਦੇਤੇ ਆ ਜਾਂ ਤੂੰ ਕਿਤੇ ਦੇਤੇ ਆ ਜਾਂ ਮੈਂ ਕਿਤੇ ਦੇਤੇ ਆ।
ਉਹ ਤੁਸੀਂ ਹੁਣ ਗੱਲਾਂ ਛੱਡੋ, ਹੁਣ ਤੁਸੀਂ ਇਹ ਸੋਚੋ ਵੀ ਪੈਸੇ ਆਪਾਂ ਜੇ ਇਕੱਠੇ ਕਰਨੇ ਪਏ ਸਾਨੂੰ ਤੇ ਕਿੱਥੋਂ ਲੈਣੇ ਪੈਸੇ? ਉਹਨਾਂ ਨੂੰ ਤਾਂ ਪੈਸੇ ਦੇਣੇ ਪੈਣੇ, ਉਹਨਾਂ ਨੂੰ ਕੀ ਲੱਗੇ ਪੈਸੇ ਗਵਾਚੇ ਨਾ ਗਵਾਚੇ, ਉਹਨਾਂ ਨੇ ਤੁਹਾਡੇ ਕੋਲ ਪੈਸੇ ਲੈਣੇ ਆ।
ਉਹ ਜੋਬਨ ਵਿਚਾਰਾ ਮੈਨੂੰ ਕਹਿਣ ਡਿਆ ਸੀ, ਕੋਈ ਗੱਲ ਨਹੀਂ, ਫਿਕਰ ਨਾ ਕਰੀਂ, ਕਰਨੇ ਆ ਹੱਲ ਕੋਈ। ਤੇ ਤੂੰ ਰੁਪਿੰਦਰ ਵਾਲੀ ਗੱਲ ਦੇ ਪਿੱਛੇ ਲੱਗ ਕੇ ਤੇ ਜੋਬਨ ਨੂੰ ਮਾੜਾ ਚੰਗਾ ਬੋਲ ਦਿੱਤਾ ਵਾ, ਤੇ ਉਹਨੇ ਹੁਣ ਕਿੱਥੇ ਮੇਰੀ ਮਦਦ ਕਰਨੀ ਆ?
ਕੋਈ ਗੱਲ ਨੀ, ਮੈਂ ਵੀ ਉਹਨਾਂ ਨੂੰ ਇਹੀ ਕਿਹਾ ਸੀ ਨਾ, ਉਹਨਾਂ ਨੇ ਵੀ ਮੈਨੂੰ ਕਿਹਾ ਸੀ ਕਿ ਪਰਮੀਤ ਨੇ ਪੈਸੇ ਚੋਰੀ ਕੀਤੇ ਆ, ਤੇ ਮੈਂ ਉਹਨਾਂ ਨੂੰ ਕਹਿ ਤਾ ਤੇ ਕੋਈ ਗੱਲ ਨੀ, ਤੁਸੀਂ ਪਿਆਰ ਨਾਲ ਗੱਲ ਕਰੋ ਕਿ ਸਾਡੇ ਕੋਲ ਗਲਤੀ ਹੋ ਗਈ ਆ ਤੇ ਥੋੜੇ ਬਹੁਤੇ ਪੈਸੇ ਆਪਾਂ ਕਰ ਲੈਣੇ ਆ ਤੇ ਤੁਸੀਂ ਪੈਸੇ ਉਧਾਰੇ ਦੇ ਦਿਓ। ਤੇ ਕੀ ਪਤਾ ਤੁਹਾਡੀ ਗੱਲ
ਮੈਨੂੰ ਨੀ ਪਤਾ, ਮੇਰੇ ਕੋਲ ਨਹੀਂ ਗੱਲ ਹੁੰਦੀ ਹੁਣ।
ਕਰਨੀ ਪੈਣੀ ਹੈ ਗੱਲ ਹੁਣ ਤੁਹਾਨੂੰ।
ਹੁਣ ਆਪੇ ਗੱਲ ਕਰ ਲਈ ਤੂੰ, ਜੋਤ ਨਾਲ ਕਰ ਲਈ ਗੱਲ ਤੇ ਆਪੇ ਜੋਤ ਕਰੂਗੀ ਜੋਬਨ ਨਾਲ ਗੱਲ।
ਕੋਈ ਗੱਲ ਨਹੀਂ ਫਿਰ, ਵੇਖ ਲਿਓ ਜਿੱਦਾਂ ਹੁੰਦਾ।
ਆਹ। ਮੈਂ ਹੁਣ ਕਿੱਦਾਂ ਉਹਦੇ ਤਰਲੇ ਮਾਰਾਂ।